ਵੀ ਇਹ ਦੋਨੇ ਜਾਣੇ ਭਰਾ ਇਕੱਠੇ ਹੀ ਉੱਡੇ ਆ ਤੇ ਇਕੱਠੇ ਹੀ ਬਹਿ ਗਏ। ਡਹਿ ਪਿਆ ਬਾਈ ਓਲੇ ਤੇ, ਇਹ ਉਹ ਬੈ ਡਹਿ ਪਿਆ ਗੱਡੀ 'ਚ। ਹਾਂਜੀ ਵੀਰੇ, ਪਿੰਡ ਰਸੂਲਪੁਰ ਅੱਜ ਬਾਜੀ ਆ ਜਿਹੜੀ ਬਾਈ, ਉਹਦੇ ਉੱਤੇ ਆਏ ਹੋਏ ਆ। ਕਿੰਨੇ ਕਬੂਤਰ ਸੁੱਟਣਗੇ ਵੀਰੇ, ਸਾਰਾ ਕੁਝ ਦੱਸਾਂਗੇ। ਤੇ ਹਜੇ ਬਾਈ ਛੇ ਵਜੇ ਆ ਤੇ ਸਾਰੇ ਜਾਣੇ ਆ ਜਿਹੜੇ ਆਪਦੇ ਆਪਦੇ ਨੋਟ ਕਰਾਉਂਦੇ ਆ।
ਕਿਹੜਾ ਨੰਬਰ ਆ? ਬਾਜ ਤੇ ਵੇਖ ਲਓ। ਕਾਲੀ ਟੋਰੀ, ਸੱਜੀ ਗੱਤ ਲਾਲ ਅੱਖਾਂ।
ਸਾਡੇ ਪਿੰਡ ਵਾਲਾ ਜਿਹੜਾ ਦਵਿੰਦਰ ਬੜੂੰਦੀ ਲਿਖਾਉਂਦਾ ਬਾਈ ਆਪਦੇ ਵਾਲਾ ਕਬੂਤਰ। ਦੇਖਦੇ ਆ, ਨੰਬਰ ਪਹਿਲਾਂ ਹੀ ਹੁੰਦੇ ਨੇ ਬਾਈ, ਕਿਹੜਾ ਨੰਬਰ ਆ ਗਰੁੱਪ 'ਚ ਲਿਖਿਆ ਹੁੰਦਾ। ਕਹਿੰਦਾ ਬਾਈ ਕਹਿੰਦਾ ਨੜਿਨਵੇਂ ਨੰਬਰ ਆ, ਨੜਿਨਵੇਂ ਨੰਬਰ ਉਹਨੇ ਲਿਖਾਤਾ।
ਹੋ ਗਏ। ਸੱਤਰ ਨੰਬਰ ਲਿਖਾਉ। ਲਾਲ ਬੋਤਲ ਲਿਖਾਉਣੀ ਆ
ਤੇ ਦਾ ਪਾ ਦੇ ਬਿਠਾ ਨਾ ਉੱਤੇ ਪਾ ਦੇ, ਚਿੱਟੇ ਪਾ ਦੇ, ਖਰਾਬ ਕਰਦਾ ਤੇਰਾ।
ਲਾਲ ਰੱਤਾ।
ਹੋਰ
ਦੋਨਾਂ ਦੀ ਨਹੀਂ।
ਕਿੰਨਾ ਨੰਬਰ?
ਲੈ ਵੀਰੇ, ਹੁਣ ਆਸੂ ਬੂੰਦੀ ਵਾਲਾ ਜਿਹੜਾ ਆਪਣਾ ਕਬੂਤਰ ਆ, ਉਹ ਲਿਖਾਉਣ ਲੱਗੇ ਆ ਆਪਾਂ ਵੀ ਕਿਹੜੇ ਰੰਗ ਦਾ ਵਾ।
ਕੱਢ ਲਓ ਫਿਰ ਚਾਰੇ, ਫੜਾ ਦਿਓ ਮੈਨੂੰ, ਮੈਂ ਗਿਣ ਲੈਣਾ ਉਹਨੇ।
ਇਹ ਰੱਤੀ ਆ ਬੋਤਲ ਸਾਰੀ ਰੋਟੀ ਵਾਲੀ ਹੱਡੀ ਸੀ।
ਮੈਂ ਗਿੱਲੇ 'ਚ ਕਰ ਲੈਣਾ।
ਉਹ ਤਾਂ ਹਜੇ ਲਿਖਾਉਣੀ ਆ ਨਾ, ਉਹ ਐਂਟਰੀ ਤੈਨੂੰ ਬਾਅਦ ਚ ਦਿੰਦਾ
ਨਹੀਂ, ਰੰਗ ਨਹੀਂ ਹੁੰਦਾ।
ਇਹ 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 ਰੱਤੀ
ਹੈ।
ਲੈ ਵੀਰੇ ਰੱਤਾ।
ਉਹ ਲਿਖ ਲਾਂਗੇ ਉਹ ਮੈਂ ਉਹ ਹਾਂ ਉਹ ਬਸ ਨੌ ਤੇਰਾ ਬਾਅਦ ਚ ਲਿਖ ਕੇ ਤੈਨੂੰ ਦੱਸਦਾ।
ਨਾ ਨਾ ਬਿਨਾਂ ਦਿਖਾਏ ਰੱਤੀ ਦਿਖਾ ਦੀ ਮੈਨੂੰ ਪੁੱਤਰ, ਫੇਰ ਪਤਾ ਲੱਗ ਜੂ ਸਿਆਣ ਆ ਗਿਆ।
ਰੱਤੀ ਆ ਦੇ ਉਹੀ ਆ ਰੱਤੀ ਜਿਹੜੀ
ਆ ਚਾਰ ਲਿਖ ਇਹਨਾਂ ਦੇ।
ਇਹ ਬੜੂੰਦੀ ਵਾਲੇ ਚੱਲ ਆ ਜਾਓ ਕਰਾਂ ਵੀਹ ਨੰਬਰ ਤੇ।
ਹਾਂ ਵੀਰੇ ਆ ਰੱਤੀ ਦਿਖਾ ਦੇ ਬਾਹਰ।
ਪੈਸੇ ਆ ਗਏ ਇਹਨਾਂ ਦੇ।
ਆਉਣੇ ਨੇ ਹਲੇ ਚਾਰ ਦਿਨ।
ਬਾਈ ਗਿਣ ਲਈ ਇੱਕ ਇਕੱਠੇ ਤੇ ਬਾਈ, ਕੋਈ ਨਾ। ਅੱਖਾਂ ਰੱਤਾ ਰੰਗ ਵੀਰੇ ਸੱਜਾ ਡੂਸਾ ਕਾਲਾ ਇੱਕ ਹੋ ਗਿਆ, ਦੂਜਾ ਲਿਆ ਕਰਾਂ।
ਕਾਲਾ।
ਦੂਜਾ ਕਿਹੜੇ ਨੰਬਰ
ਦੂਜਾ ਕੱਢੋ ਵੇ।
ਬਸ ਦੇਖ ਲੈ ਭਾਈ, ਰੱਤੀ ਕਾਲੇ ਉਹੀ ਆ।
ਹੈ?
ਆਏ ਹਾਏ, ਬਿੱਠਾਂ ਉਹ ਵੀ ਬੋਤਲ ਬੋਤਲ ਆ ਭਾਈ।
ਬਸ ਠੀਕ ਆ, ਪਾਲਾ ਰੱਤੀ ਉਹੀ ਆ।
ਕਿੰਨੇ ਨੰਬਰ ਤੇ ਲਿਖਣੀ ਆ ਇਹ?
ਇਹ ਤਾਂ ਲਿਖੀ ਹੋਈ ਆ, ਲਿਖ ਤਾਂ ਦਿੱਤੀ ਸਤੱਤਰ ਤੇ।
ਲਿਖਤੇ ਉਹਦਾ ਰੰਗ ਦੇਖਿਆ ਤੈਂ?
ਆਹੀ ਆ
ਤੇ ਨਾਲ ਪਰਲੋ ਹਰੀ ਹਰੀ ਖੱਬੀ ਹਰੀ। ਉਹ ਜਿਹੜੀ ਤੂੰ ਲਿਖਾ ਕੇ ਐਂਟਰੀ ਉਹੀ ਆ।
ਆ ਦੂਜੀ ਆਹ ਕੀ ਦੇਖ ਲੈ ਇਹਦੀ।
ਲਿਆ
ਹਾਂ, ਬਾਅਦ ਚ ਲਿਖਣੀ ਆ ਪਹਿਲੀ ਧੂਰਕੋਟ ਵਾਲੇ ਤੇ।
ਬਾ ਠੀਕ ਆ।
ਇਹ ਰੱਖ ਲੈ।
ਤਿੰਨ ਹੋ ਗਈ। ਅੱਖਾਂ ਅੱਖਾਂ ਕੱਢੀ ਆ। ਸੱਜਾ ਡੂਸਾ ਕਾਲਾ
ਲਗਾ ਦੋ, ਲਗਾ ਦੋ ਫਟਾਫਟ।
ਇੱਕ ਹੋਰ ਕੱਢੋ, ਕਿਹੜਾ ਰਹਿ ਗਿਆ ਤੁਹਾਡਾ?
ਇੱਕ ਰਹਿ ਗਿਆ।
ਇੱਕ ਰਹਿਣ ਦੇ ਰਹਿ ਗਿਆ। ਕਿੰਨੇ ਨੰਬਰ ਤੇ ਆ
ਇੱਕ ਸੌ ਨੌਂ ਨੰਬਰ।
ਬੱਬੂ ਲਤਾਲਾ ਵੀਰੇ? ਗੱਗੂ ਅੱਖਾਂ
ਹੁਣ ਤਾਂ ਇੱਕ ਦੋ ਹੀ ਰਹਿ ਗਏ।
ਚਿੱਟੀਆਂ।
ਵਧੀਆ ਨਾ, ਇੱਕ ਦੋ ਹੀ ਰਹਿ ਗਏ।
ਲਾਲ ਰੰਗ ਦਿਖਾਈ, ਕਿਹੜੇ ਹੁੰਦੇ ਆ?
ਪੂਰਾ ਪੱਲਾ ਖੱਬਾ।
ਲਾਲ ਪੱਲਿਆਂ ਵਾਲੇ ਚਾਰ ਪੰਜ ਹੋ ਗਏ ਅੱਡ ਅੱਡ ਉਹ ਜਾਣੀ ਅੱਡ ਅੱਡ, ਉਹ ਅੱਡ ਅੱਡ ਨੇ ਕਹਿਣਾ ਮੈਂ ਮਿਲਦਾ ਨਹੀਂਗਾ ਕੋਈ ਵੀ।
ਉਹ ਦੂਏ ਪਾਸੇ ਵੀ ਇਹਦੇ। ਡੰਡਾ ਕਾਲਾ।
ਚਾਰ ਹੋ ਗਏ।
ਆ ਲਿਖੀ ਵੀਰੇ ਨਾ ਮਰ
ਇਹਨੂੰ ਚਾਰਾਂ ਦੇ ਫੜਾ ਪਹਿਲਾਂ ਪੈਸੇ।
ਨਾ ਮਰ ਵੀਰੇ ਸਾਈਡ ਤੇ।
ਕਿੰਨਾ ਨੰਬਰ ਆ?
ਆ ਲਿਖ ਲੈ ਵੀਰੇ ਪੈਸੇ ਸਾਡੇ ਸਾਰਿਆਂ ਦੇ।
ਮਾਰ।
ਚਾਰ ਹੋ ਗਏ, ਠੀਕ ਹੈ, ਲਗਾ ਕਰਾ ਲਾ ਵੀਰੇ ਮਾੜੀ। ਹੋ ਗਏ ਚਾਰ ਹੀ, ਮੈਂ ਕਰਿਆ ਨੋਟ। ਚਾਰੇ ਹੋ ਗਏ ਨਾ।
ਲਓ ਵੀ ਵੀਰੇ, ਪਾਣੀ ਦਾ ਟਾਈਮ ਹੋ ਗਿਆ, ਛੇ ਹੋ ਗਏ ਪੰਜਾਹ। ਹੁਣ ਸਾਰੇ ਜਾਣੇ ਪਾਣੀ ਲਾਉਣਗੇ। ਪਾਣੀ ਦੀ ਆਵਾਜ਼ ਪੈ ਗਈ, ਸਾਰੇ ਜਾਣੇ ਹੁਣ ਬਾਈ ਪਾਣੀ ਲਾਉਣਗੇ। ਅਰਸ਼ ਬੜੂੰਦੀ ਗਰੁੱਪ ਬੈਠਾ। ਕਿੰਨੇ ਕਬੂਤਰ ਆਪਣੇ? ਛੇ ਤਾਂ ਪੰਜ ਨੇ?
ਆਪਣੇ ਮੈਂ ਕਹਣਾ ਸੱਤ ਨੇ ਆਪਣੇ।
ਸੱਤ, ਸੱਤ ਕਬੂਤਰ ਨੇ ਬਾਈ। ਅਰਸ਼ ਬੜੂੰਦੀ ਗਰੁੱਪ, ਗਰੁੱਪ ਹੀ ਆ ਹੈ। ਤੂੰ ਕਿਹੜੀ ਗਰੁੱਪ?
ਜਿਹੜਾ ਤਾਂ ਗਿਆ ਹੋਇਆ ਬਾਜੀ ਦੇ- ਜਿਵੇਂ ਉਹਨੇ ਮੰਨ ਲਾ ਬਾਈ ਦੇ ਘਰੇ ਗਿਆ, ਉਹਨੂੰ ਪਤਾ, ਉਹ ਦੱਸੂਗਾ ਵੀ ਪੈਰ ਵੀ ਧੋਂਦੇ ਆ।
ਹਾਂ ਹਾਂ
ਆ ਡੱਕਾ ਪਾ ਦੇ ਵੀਰ, ਇਹਦੇ ਵੀ ਧੋ ਪੈਰ।
ਬਾਈ, ਉਧਰ ਤਾਂ ਉਹਲੇ
ਬੈਠੋ, ਤੁਹਾਨੂੰ ਕੱਢ ਪਹਿਲਾਂ।
ਛੱਡ ਤੇ ਤਿੰਨ, ਦੋ ਛੱਡ। ਉਧਰ ਬਾਈ ਓਲੇ ਸਟਾਰਟ ਹੋ ਗਏ ਤੇ ਬਾਈ ਹੁਣੀ ਆਪਣੇ ਵਾਲੇ ਹਜੇ ਲਾਉਂਦੇ ਆ ਪਾਣੀ। ਪਾਣੀ ਲਾਉਣ ਤੋਂ ਬਾਅਦ ਉਦੋਂ ਬਾਅਦ ਚ ਲਵਾਉਣੀ ਆ ਆਪਾਂ ਮੋਹਰ, ਮੋਹਰਾਂ ਲੱਗਣਗੀਆਂ।
ਲਵਾਉਣਾ ਫਿਰ, ਰੁਕ ਜਾ, ਹੁਣ ਕਾਹਲੀ ਕਾਹਤੋਂ ਕਰਦਾ?
ਉਹ ਤਾਂ ਮੈਂ ਕੋਈ ਹੋਰ ਕਰਦਾ।
ਜਾਣੇ ਵਾਰੋ ਵਾਰੀ ਬਾਈ ਲਾਈ ਜਾਂਦੇ ਆ ਪਾਣੀ।
ਕੀ
ਚਲੋ ਜੀ, ਬਹਿ ਗਿਆ ਬਾਈ ਤਾਰ ਤੇ। ਚੱਕ ਉਹ ਬਹਿ ਗਏ ਦੋਨੇ ਜਾਣੇ ਭਰਾ, ਇਕੱਠੇ ਹੀ ਉੱਡਿਆ ਤੇ ਇਕੱਠੇ ਹੀ ਬਹਿ ਗਏ। ਡਹਿ ਪਿਆ ਬਾਈ ਓਲੇ ਤੇ। ਇਹ ਉਹ ਬੈ ਡਹਿ ਪਿਆ ਗੱਡੀ 'ਚ।
ਗੱਡੀ 'ਚ ਡਿੱਗ ਪਿਆ ਬਾਈ ਇਹ ਕਬੂਤਰ, ਇੱਕ ਨਾਲ ਦਾ, ਦੋਨਾਂ ਨੂੰ ਇਕੱਠਾ ਮਾਰਿਆ ਸੀ ਓਲਾ। ਉਹ ਇੱਕ ਉੱਥੇ ਬਹਿ ਗਿਆ, ਇੱਕ ਗੱਡੀ 'ਚ ਡਿੱਗ ਗਿਆ। ਚੱਕ ਉਹਦਾ ਦੁਬਾਰਾ ਟ੍ਰੀਟਮੈਂਟ ਹੋਊ।
ਆ ਤੇਰੇ ਤਾਰਾਂ ਬਹੁਤ ਗਲਤ।
ਲਓ ਵੀ ਫੁੱਲ ਤਿਆਰੀ ਆ। ਲਾਤਾ ਪਾਣੀ ਹੁਣ ਇਹਨਾਂ ਨੂੰ ਦੋਨਾਂ ਨੂੰ ਹੀ। ਇੱਕ ਬਾਈ ਹੈ ਰੱਤਾ, ਦੂਜਾ ਕਿਹੜਾ? ਲਾਲ ਚੀਨਾ, ਲਾਲ ਚੀਨਾ।
ਤਿੰਨ ਇੱਧਰ ਬੈਠੇ ਨੇ।
ਤਿੰਨ ਇੱਧਰ ਨੇਗੇ।
ਠੀਕ ਆ ਸੂ।
ਲਓ ਵੀ ਮੋਹਰ ਲਵਾਉਣ ਚੱਲੇ ਆ ਬਾਈ, ਹੁਣ ਮੋਹਰ ਲਵਾ
ਛੱਡੀ ਇਕੱਠਿਆਂ ਨੂੰ, ਖੜ ਜਾ, ਇਕੱਠਿਆਂ ਨੂੰ ਲਾਈ।
ਲਓ ਬਾਈ, ਹੁਣ ਲਵਾਵਾਂਗੇ ਆਪਾਂ ਮੋਹਰ। ਮੋਹਰ ਲਵਾਉਣ ਤੋਂ ਬਾਅਦ ਦਵਾਂਗੇ ਓਲਾ, ਤੇ ਆਪਣੇ ਸਾਰੇ ਕਬੂਤਰ ਆ ਜਿਹੜੇ ਮੋਹਰਾਂ ਲਵਾਉਣਗੇ, ਫਿਰ ਲਾਵਾਂਗੇ ਆਪਾਂ ਓਲਾ। ਚਲੋ ਚਲੋ ਚਲੋ, ਤੁਸੀਂ ਮੂਹਰੇ ਚੱਲੋ। ਚਲੋ ਚਲੋ, ਆਪਣੇ ਉਸਤਾਦ ਹੁਣੀ ਜਾਣਗੇ ਮੂਹਰੇ ਤੇ ਆਪਾਂ ਮਾਰਾਂਗੇ ਹੁਣ ਓਲਾ। ਅਰਸ਼ ਤੇ ਤੂੰ ਗੈੜੀ ਵਾਲਾ ਭਿੰਦਾ। ਲਓ ਵੀ ਮਾਰਿਆ ਓਲਾ ਜੀ। ਚੱਲ ਪਏ ਬਾਈ ਕਬੂਤਰ ਆਪਣੇ, ਬਾਬੇ ਦੀ ਸੁੱਖ ਮਿਹਰ ਭਰਿਆ ਰੱਖੇ ਹੱਥ। ਲੈ ਬਾਈ ਪਿੰਜਰਾ ਫੜ ਲਾ। ਲਓ ਵੀ ਬਾਈ ਮਾਰਤੇ ਓਲੇ ਸਾਰਿਆਂ ਨੇ, ਮਾਰੋ ਵਾਰੀ ਮਾਰੀ ਜਾਂਦੇ ਆ ਰੇ।
ਨਹੀਂ ਕੋਈ ਨਾ ਛੜਵਾਈ ਜਾਂਦੇ ਆ। ਥੱਲੇ ਲੱਗ ਗਏ।
ਮਾਹੌਲ ਬਾਈ ਪੂਰੀ ਬਾਜੀ ਪੂਰੀ ਟੌਪ ਦੀ ਆ, ਪੂਰੀ ਵਧੀਆ ਬਾਜੀ ਆ ਬਾਈ, ਪੂਰਾ ਐਨ ਬੰਦਿਆਂ ਦਾ ਪੂਰਾ ਸਹਿਯੋਗ ਆ। ਬਹੁਤ ਕਬੂਤਰ ਛੁੱਟੇ ਆ, ਕਿੰਨੇ ਆ ਮੈਂ ਪੁੱਛੂੰ ਬਾਈ ਨੂੰ, ਕਾਪੀ ਵਾਲੇ ਨੂੰ ਦੇ ਦੇਣ ਤੋਂ ਸਾਰਿਆਂ ਨੂੰ ਓਲਾ, ਤੇ ਉਦੋਂ ਬਾਅਦ ਚੋਂ ਦੱਸਾਂਗੇ ਕਿੰਨੇ ਕਬੂਤਰ ਨੇਗੇ।
ਕਾਲੇ ਆ ਲਾ ਕੇ ਮੋਹਰਾਂ ਬੰਦ ਕਰ ਦੋ। ਕਿਹਦਾ ਰਹਿ ਗਿਆ ਰਹਿ ਜਾਵੇ।
ਲੈ ਵੀਰੇ ਦੇਖੋ ਫਿਰਦੇ ਕਬੂਤਰ ਸਾਰੇ ਵਧੀਆ ਤੁਰ ਪਏ, ਕਬੂਤਰ ਸਾਰੇ ਪੂਰੇ ਵਧੀਆ ਤੁਰੇ ਆ। ਇੱਕ ਡਿੱਗਿਆ ਸੀ ਗੱਡੀ ਤੇ, ਇੱਕ ਤਾਰ ਤੇ ਬੈਠਾ ਸੀ, ਉਹ ਵੀ ਦੁਬਾਰਾ ਛੱਡ ਤੇ। ਇੱਕ ਸੌ ਇੱਕੀ ਕਬੂਤਰ ਉੱਡਿਆ ਬਾਈ ਰਸੂਲਪੁਰ, ਇੱਕ ਘੱਟ ਸੀਗਾ ਕਬੂਤਰ, ਬਾਈ ਉਹਨਾਂ ਨੇ ਰੇਡੀਓ 'ਚ ਬੋਲਿਆ। ਕਿੰਨੇ ਵੱਜ ਗਏ?
ਉੱਥੇ ਲੱਕੀ ਦੇਖੀ ਕਿੰਨੇ?
ਲੈ ਵੀਰੇ ਪੰਜ ਚਾਲੀ ਹੋ ਗਏ। ਕਿੰਨੇ ਕਬੂਤਰ? ਗਿਆਰਾਂ ਪਾਸ ਹੋ ਗਏ। ਕਿੰਨੇ ਸੀਗੇ? ਇੱਕ ਸੌ ਬਾਈਆਂ ਚੋਂ ਹਨਾ? ਇੱਕ ਸੌ ਬਾਈਆਂ ਦੇ ਵਿੱਚੋਂ ਗਿਆਰਾਂ ਪਾਸ ਹੋ ਗਏ ਪੰਜ ਚਾਲੀ ਤੇ। ਡਿੱਗੀ ਜਾਂਦੇ ਆ ਕਬੂਤਰ ਮੱਕੀ ਮੁੱਕੀ 'ਚ, ਬਹੁਤ ਠੰਡੇ ਪਾਣੀ ਤੇ ਜਾਂਦੇ ਆ। ਬੂਟਾ ਮਾਨਕਾਲ ਦਾ ਕਬੂਤਰ ਬਾਈਆਂ ਕੋਲ ਆ ਗਿਆ ਬਾਈ, ਕਿਸੇ ਨੇ ਫੜ ਕੇ ਦਿੱਤਾ ਹੋਊਗਾ ਨਾ, ਤਾਂ ਹੀ ਗਿਆ।
ਹਾਂ, ਆਉਂਦੇ ਆ ਬਾਈ ਸਦਰੀਆਂ ਲਈ।
ਆਇਸ ਤੁਸੀਂ ਗਾਲਾਂ ਸੁਣਨੀਆਂ ਹੁਣ।
ਲੋ ਵੀ ਬਾਈ, ਅਮਰਤੀ ਦਾ, ਅਮਰਤੀ ਨੇ ਛੱਡਿਆ ਸੀਗਾ ਬਾਈ। ਕਿੱਥੇ ਛੱਡਿਆ ਸੀ ਅਮਰਤੀ? ਰੀੜ ਝਨੇਰ, ਝਨੇਰ ਕੱਪ ਪ੍ਰੈਸ ਜਿੱਤੀ ਹੋਈ ਛੱਡੀ ਸੀ ਬਾਈ, ਉਹ ਬਹਿ ਗਈ ਸੀਗੀ।
ਕੱਪ ਕਿਹੜਾ?
ਹੈਲੋ, ਉਹ ਵੀਰੇ ਯਾਰ, ਸਕੂਰ ਕਾਲੇ ਯਾਰ, ਕਬੂਤਰ ਬਾਈਆਂ ਨੂੰ ਅਸੀਂ ਇੱਧਰ ਚੈੱਕ ਕਰਾਈ ਜਾਂਦੇ ਯਾਰ।
ਆ ਕਿੰਨੇ ਇਕੱਠਾ ਦਾ ਗਿਆ।
ਲੈ ਬਾਈ, ਕਮੇਟੀ ਵਾਲਿਆਂ ਨੇ ਫੜ ਕੇ ਦਿੱਤੀ ਹੈ। ਇਹ ਓਏ ਪੀਂਦੀ ਆ ਪਾਣੀ। ਸਹੀ ਕਬੂਤਰਾਂ ਦੇ ਨਾਂ ਸੁਣ ਲਓ ਬਾਈ, ਕਿਹੜੇ ਕਿਹੜੇ ਆ ਹੁਣ। ਕੱਲੇ ਨਾਂ ਹੀ ਬੋਲਿਆ ਉਹਨੇ, ਕੱਲੇ ਨੰਬਰ ਨੰਬਰ ਬੋਲਿਆ ਯਾਰ ਬਾਈ ਨੇ, ਨਾਂ ਨਹੀਂ ਬੋਲੇ ਕਿਹੜੇ। ਬਸ ਇਹ ਚੱਲੇ ਵੀ ਕਬੂਤਰ ਫੜ ਕੇ ਲੈ ਕੇ ਜਾਈਦਾ ਹੁੰਦਾ ਜਦੋਂ ਬਹਿ ਜਾਂਦਾ। ਇਹ ਚੱਲੇ ਹੁਣ ਬਾਈ। ਇੱਕ ਬਾਈ ਸਾਡੀ ਆਹ ਕਬੂਤਰੀ ਮਿਲ ਗਈ, ਬਹੁਤ ਔਖੀ ਫੜੀ ਗਈ ਆ। ਕਿੰਨੇ ਵੱਜ ਗਏ ਬਾਈ? ਪੰਜ ਵੱਜ ਕੇ ਪਚਵੰਜਾ ਮਿੰਟ ਤੇ। ਪਾਣੀ ਪਿਆਵਾਂਗੇ ਹੁਣ ਇਹਨੂੰ ਆਪਾਂ। ਘਰੋਂ ਫੜੀ ਆ ਬਾਈ ਇਹ, ਕਿਸੇ ਦੇ ਡੰਗਰਾਂ ਵਾਲੇ ਡੱਪੀ ਸੀਗੀ।
ਬਾਰ ਬਾਰ ਭੈਣ ਦੇ ਡਿੱਗਦੇ ਆ ਜਾਨਵਰ।
ਡੇਢ ਵਜੇ ਤੱਕ ਉੱਡਦੀ ਆ ਘਰੇ। ਇਹਦੀ ਭੈਣ ਵੀ ਤੂੰ ਦੇਖੀ ਜਦੋਂ ਛੱਡਾਂਗੇ ਤੈਨੂੰ ਇੱਕ ਡੇਢ ਇੱਕ।
ਲਓ ਵੀ ਮਿੱਤਰੋ, ਆਪਣੇ ਤਾਂ ਸਾਰੇ ਹੀ ਬਹਿ ਗਏ ਛੇ ਵਜੇ ਪੂਰੇ ਤੇ ਆਪਾਂ ਤਾਂ ਚੱਲੇ ਬਾਈ ਘਰ ਨੂੰ। ਹੁਣ ਪਤਾ ਨਹੀਂ ਕੌਣ ਜਿੱਤੂ, ਕੌਣ ਹਾਰੂਗਾ, ਪਤਾ ਨਹੀਂ ਕੀ ਬਣੂਗਾ। ਤੇ ਇੰਨੀ ਵੀਡੀਓ ਕਬੂਲ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਬਾਈ ਯਾਰ, ਜੇ ਕਿਸੇ ਨੇ ਸ਼ੌਂਕ ਕਰਾਉਣਾ ਨਾ ਕਬੂਤਰਾਂ ਦਾ ਤਾਂ ਯਾਰ ਸਾਨੂੰ ਕਮੈਂਟ ਜ਼ਰੂਰ ਕਰਿਓ, ਬੰਦੇ ਨੂੰ ਆਪਾਂ ਨੰਬਰ ਦੇ ਕੇ ਕੰਟੈਕਟ ਕਰ ਲਾਂਗੇ। ਧੰਨਵਾਦ।